ਤੇ ਗੌਰ ਕਰਦੇ ਹਾਂ। ਆਪਾਂ ਇੱਕ ਦਿਨ ਅਭੈ ਕੁਮਾਰ ਦੁਬੇ ਹੋਰਾਂ ਦੇ ਲੇਖ ਦੇ ਹਵਾਲੇ ਨਾਲ ਚਰਚਾ ਕਰ ਰਹੇ ਸੀਗੇ ਕਿ ਭਾਜਪਾ ਨੂੰ ਕੀ ਇਹ ਡਰ ਸਤਾਉਣ ਲੱਗਿਆ ਕਿ ਸਾਡੇ ਭੜਕਾਇਆਂ ਵੀ ਹਿੰਦੂ ਵੋਟਰ ਨਹੀਂ ਭੜਕ ਰਿਹਾ। ਅਸੀਂ ਲਗਾਤਾਰ ਆਪਣੀਆਂ ਤਕਰੀਰਾਂ 'ਚ, ਭਾਸ਼ਣਬਾਜ਼ੀ 'ਚ, ਆਪਣੇ ਮੁੱਦਿਆਂ 'ਚ, ਆਪਣੇ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਕਰ ਰਹੇ ਹਾਂ, ਪਰ ਲੋਕ ਇਸ ਮੁੱਦੇ ਤੇ ਨਹੀਂ ਆ ਰਹੇ, ਕਿਉਂਕਿ ਲੋਕਾਂ ਮੂਹਰੇ ਬੇਰੁਜ਼ਗਾਰੀ ਦਾ ਮਸਲਾ ਹੈ, ਦੇਸ਼ ਦੀ ਆਰਥਿਕਤਾ ਦਾ ਮਸਲਾ ਹੈ, ਮਹਿੰਗਾਈ ਦਾ ਮਸਲਾ ਹੈ, ਕਾਰੋਬਾਰ ਦਾ ਮਸਲਾ ਹੈ, ਕਿਸਾਨੀ ਦਾ ਮਸਲਾ ਹੈ। ਇਸ ਲਈ ਲੋਕ ਹਿੰਦੂ ਮੁਸਲਮਾਨ ਤੇ ਨਹੀਂ ਆ ਰਹੇ। ਪਰ ਹੁਣ ਕਹਿੰਦੇ ਕਿ ਭਾਜਪਾ ਨੇ ਸਾਰਾ ਕੁਝ ਕਰਨ ਤੋਂ ਬਾਅਦ ਮੋੜਾ ਕੱਟਣ ਦਾ ਫੈਸਲਾ ਲਿਆ। ਕੀ ਭਾਜਪਾ ਦਾ ਹਿਰਦੇ ਪਰਿਵਰਤਨ ਹੋ ਗਿਆ? ਇੱਕ ਵਾਰ ਫਿਰ ਇੱਕ ਲੇਖ ਦੇ ਹਵਾਲੇ ਨਾਲ ਗੱਲ ਕਰਦੇ ਹਾਂ। ਵਿਪਨ ਪੱਬੀ ਹੋਰੀ ਨਾਮਵਰ ਲੇਖਕ ਨੇ, ਸੀਨੀਅਰ ਪੱਤਰਕਾਰ ਨੇ। ਉਹ ਕਹਿੰਦੇ ਜੀ ਕਿ ਹਿਰਦੇ ਪਰਿਵਰਤਨ ਯਕੀਨੀ ਤੌਰ ਤੇ ਫਿਰ ਸਵਾਗਤਯੋਗ ਹੈ, ਜਿਹਦੇ ਵਿੱਚ ਕੋਈ ਮਨਸ਼ਾ ਨਹੀਂ। ਅਸਲ 'ਚ ਹੈ ਕੀ? ਵਿਪਨ ਪੱਬੀ ਹੋਰੀ ਕਹਿੰਦੇ ਕਿ ਪ੍ਰਧਾਨ ਮੰਤਰੀ ਮੋਦੀ ਦਾ ਇੱਕ ਤਾਜ਼ਾ ਬਿਆਨ ਹੈ ਕਿ ਮੈਂ ਜਿਸ ਦਿਨ ਹਿੰਦੂ ਮੁਸਲਮਾਨ ਕਰਾਂਗਾ, ਉਸ ਦਿਨ ਮੈਂ ਜਨਤਕ ਜੀਵਨ 'ਚ ਰਹਿਣ ਯੋਗ ਨਹੀਂ ਰਹਾਂਗਾ। ਮੈਂ ਹਿੰਦੂ ਮੁਸਲਮਾਨ ਨਹੀਂ ਕਰਾਂਗਾ, ਇਹ ਮੇਰਾ ਸੰਕਲਪ ਹੈ। ਕਹਿੰਦੇ ਜੀ ਇਹ ਉਹਨਾਂ ਦਾ ਤਾਜ਼ਾ ਇੰਟਰਵਿਊ ਹੈ ਪਿਛਲੇ ਦਿਨ ਇੱਕ, ਉਸ ਹਵਾਲੇ ਨਾਲ ਕਹਿੰਦੇ ਕਿ ਉਸ ਦੇ ਵਿੱਚ ਮੈਂ ਦੇਖ ਰਿਹਾ ਕਿ ਉਹਨਾਂ ਨੇ ਇਹ ਬਿਆਨ ਦਿੱਤਾ। ਪਹਿਲੇ ਗੇੜ ਦੀਆਂ ਵੋਟਾਂ ਪੈਣ ਤੱਕ, 19 ਅਪ੍ਰੈਲ ਨੂੰ ਪਹਿਲਾ ਗੇੜ ਸੀ, ਉਸ ਦਿਨ ਤੱਕ ਆਪਣੇ ਕਾਰਜਾਂ ਦੇ ਹਵਾਲੇ ਨਾਲ, ਵਿਸ਼ਵ ਤਾਕਤ ਦੇ ਹਵਾਲੇ ਨਾਲ, ਮੋਦੀ ਦੀਆਂ ਗਰੰਟੀਆਂ ਦੇ ਹਵਾਲੇ ਨਾਲ, ਰਾਮ ਮੰਦਿਰ ਦੇ ਨਾਂ ਤੇ ਵੋਟਾਂ ਮੰਗੀਆਂ ਜਾ ਰਹੀਆਂ ਸੀ। ਪਰ ਜਿੱਦਾਂ ਹੀ ਵੋਟ ਪਰਸੈਂਟ ਘਟਿਆ ਤੇ ਭਾਜਪਾ ਨੇ ਮੋੜਾ ਕੱਟ ਲਿਆ। ਵਿਪਨ ਪੱਬੀ ਹੋਰ ਵੀ ਲਿਖਦੇ ਨੇ, ਕਹਿੰਦੇ ਰਾਜਸਥਾਨ ਦੇ ਵਿੱਚ ਪ੍ਰਧਾਨ ਮੰਤਰੀ ਇੱਕ ਦਿਨ ਆਪਣੇ ਭਾਸ਼ਣ 'ਚ ਕਹਿ ਰਹੇ ਸੀਗੇ ਕਿ ਦੇਸ਼ ਦੀ ਜਾਇਦਾਦ ਦਾ ਪਹਿਲਾ ਹੱਕ ਮੁਸਲਮਾਨਾਂ ਦਾ ਹੈ। ਇਸ ਦਾ ਮਤਲਬ ਜਾਇਦਾਦ ਇਕੱਠੀ ਕਰਕੇ ਇਹ ਕਿਸ ਨੂੰ ਵੰਡਣਗੇ, ਅੰਦਾਜ਼ਾ ਲਾ ਲਓ, ਜਿਨ੍ਹਾਂ ਦੇ ਜ਼ਿਆਦਾ ਜਵਾਕ ਹੁੰਦੇ ਨੇ ਉਹਨਾਂ ਨੂੰ ਦੇ ਦੇਣਗੇ। ਕਹਿੰਦੇ ਇਸ਼ਾਰਾ ਮੁਸਲਮਾਨ ਭਾਈਚਾਰੇ ਵੱਲ ਸੀ ਤੇ congress ਵੱਲ ਸੀ। ਇਸੇ ਤਰ੍ਹਾਂ ਕਹਿੰਦੇ ਕਿ ਇੱਕ ਥਾਂ ਹੋਰ ਵੀ ਉਹਨਾਂ ਨੇ ਦਾਅਵਾ ਕੀਤਾ ਸੀਗਾ ਕਿ congress ਦਾ ਮੈਨੀਫੈਸਟੋ ਹੈ ਜਿਹੜਾ, ਇਹ ਤਾਂ ਮਾਵਾਂ ਦੀਆਂ ਸੋਨਾ ਕਢਾ ਲੂਗਾ, ਮਾਵਾਂ ਧੀਆਂ ਦਾ ਉਹਦਾ ਹਿਸਾਬ ਰੱਖੂਗਾ, ਇਹ ਤਾਂ ਤੁਹਾਡੇ ਮੰਗਲ ਸੂਤਰ ਵੀ ਕਢਾ ਲੂਗਾ। ਤੇ ਫਿਰ ਕਹਿੰਦੇ ਇਹ ਵੀ ਕਿਹਾ ਸੀਗਾ ਕਿ ਮੈਨੀਫੈਸਟੋ ਮੁਸਲਿਮ ਲੀਗ ਨੇ ਛਾਪਿਆ, ਉਹਦੀ ਛਾਪ ਰੱਖਦਾ। ਸੋ ਇਸ ਤਰ੍ਹਾਂ ਹਿੰਦੂ ਮੁਸਲਮਾਨ ਦੇ ਏਜੰਡੇ ਤੇ ਜਦੋਂ ਚੋਣ ਆ ਗਈ ਸੀ, ਦੂਜਾ ਗੇੜ 26 ਵਾਲਾ, ਤੀਜਾ ਗੇੜ 7 ਮਈ ਵਾਲਾ, ਚੌਥਾ ਗੇੜ 14 ਮਈ ਤੱਕ ਵਾਲਾ, ਇਹ ਪੂਰਾ ਚੱਲਿਆ। ਪਰ ਹੁਣ ਵਿਪਨ ਬੱਬੀ ਹੋਰੀ ਕਹਿੰਦੇ ਕਿ ਭਾਜਪਾ ਦੀ ਲੀਡਰਸ਼ਿਪ ਨੂੰ, ਭਾਜਪਾ ਦੇ ਨੀਤੀ ਘੜਾਂ ਨੂੰ ਇਹ ਲੱਗਣ ਲੱਗਿਆ ਕਿ ਇਹ ਮੁਹਿੰਮ ਗੈਰ ਉਤਪਾਦਕ, ਇਹਦੇ ਵਿੱਚ ਉਤਪਾਦਨ ਪੈਦਾ ਨਹੀਂ ਹੋ ਰਿਹਾ ਵੋਟਾਂ ਦਾ, ਜਾਂ ਕਹਿੰਦੇ ਕਿ ਸ਼ਾਇਦ ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਇਹਦੇ ਨਾਲ ਵੀ ਦਾਲ ਨਹੀਂ ਗਲਣੀ।